ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਪਿਆਰੀਆਂ ਜਿਹੀਆਂ ਬੋਲੀਆਂ, ਬਹੁਤ ਹੀ ਸੋਹਣੀਆਂ ਬੋਲੀਆਂ ਨੇ ਤੇ ਵਧੀਆ ਲੱਗੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ। ਤੇ ਆਪਾਂ ਨੂੰ ਪਿਛਲੀ ਵੀਡੀਓ ਤੇ ਆਪਾਂ ਨੂੰ ਕਮੈਂਟ ਆਇਆ ਸੀ, ਜਿਹੜੀ ਆਪਾਂ ਵੀਡੀਓ ਪਾਈ ਸੀ ਚੌਂਕਾ ਵੀ ਤੇਰਾ ਪਾਬੋ ਕੋਠੀ ਵੀ ਤੇਰੀ, ਲੋਕ ਗੀਤ ਸੀ, ਬਹੁਤ ਹੀ ਸੋਹਣਾ ਲੋਕ ਗੀਤ ਸੀ। ਤੇ ਇਹ ਕਿਸੇ ਨੇ ਕਮੈਂਟ ਕੀਤਾ ਸੀ ਯੂਸਰ ਡਬਲਯੂ ਟੀ ਵਾਲੇ ਨੇ ਕਿ ਬਹੁਤ ਸੋਹਣਾ ਗੀਤ ਆ। Thank you ਜੀ ਤੁਹਾਡਾ ਸੋਹਣਾ ਜਿਹਾ ਕਮੈਂਟ ਕਰਨ ਲਈ। ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸੱਪ ਤਾਂ ਮੇਰਾ ਕਾਹਤੋਂ ਲੜ ਜੇ, ਸੱਪ ਤਾਂ ਮੇਰੇ ਕਾਹਤੋਂ ਲੜ ਜੇ, ਮੈਂ ਮਾਪਿਆਂ ਨੂੰ ਪਿਆਰੀ ਵੇ, ਮਾਂ ਤਾਂ ਮੇਰੀ ਦਾਜ ਜੋੜਦੀ, ਮਾਂ ਤਾਂ ਮੇਰੀ ਦਾਜ ਜੋੜਦੀ, ਸਣੇ ਬਾਗ ਫੁਲਕਾਰੀ, ਹਟ ਕੇ ਬਹਿ ਮਿੱਤਰਾ ਸਭ ਨੂੰ ਜਵਾਨੀ ਪਿਆਰੀ, ਹਟ ਕੇ ਬਹਿ ਮਿੱਤਰਾ ਸਭ ਨੂੰ ਜਵਾਨੀ ਪਿਆਰੀ, ਹਟ ਕੇ ਬਹਿ ਮਿੱਤਰਾ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ ਪਿਓ ਤੇ ਗਿਆ ਨਾ ਕੋਈ, ਸਾਰੇ ਮਾਂ ਵਰਗੇ ਪਿਓ ਤੇ ਗਿਆ ਨਾ ਕੋਈ, ਸਾਰੇ ਮਾਂ ਵਰਗੇ। ਆਰੀ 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 ਹੇਠ ਬਰੋਟੇ ਦੇ, ਹੇਠ ਬਰੋਟੇ ਦੇ, ਦਾਤਨ ਕਰੇ ਕੁਆਰੀ, ਦਾਤਨ ਕਿਉਂ ਕਰਦੀ, ਦਾਤਨ ਕਿਉਂ ਕਰਦੀ, ਦੰਦ ਚਿੱਟੇ ਕਰਨ ਦੀ ਮਾਰੀ ਨੀ, ਦੰਦ ਚਿੱਟੇ ਕਿਉਂ ਕਰਦੀ, ਦੰਦ ਚਿੱਟੇ ਕਿਉਂ ਕਰਦੀ ਨੀ, ਸੋਹਣੀ ਲੱਗਣ ਦੀ ਮਾਰੀ ਨੀ, ਸੋਹਣੀ ਕਿਉਂ ਲੱਗਦੀ, ਸੋਹਣੀ ਕਿਉਂ ਲੱਗਦੀ, ਮੁੰਡੇ ਪੱਟਣ ਦੀ ਮਾਰੀ, ਕੁੜੀਏ ਹਾਣ ਦੀਏ ਲਾ ਮਿੱਤਰਾਂ ਨਾਲ ਯਾਰੀ, ਕੁੜੀਏ ਹਾਣ ਦੀਏ ਲਾ ਮਿੱਤਰਾਂ ਨਾਲ ਯਾਰੀ, ਕੁੜੀਏ ਹਾਣ ਦੀਏ। ਬਹੁਤ ਸੋਹਣੀ ਬੋਲੀ ਏ ਤੇ ਇੱਕ ਵਾਰੀ ਦੋ ਤਿੰਨ ਵਾਰੀ ਰਿਪੀਟ ਕਰੋਗੇ ਤੁਹਾਨੂੰ ਬਹੁਤ ਜ਼ਿਆਦਾ ਸੋਹਣੀ ਲੱਗੇਗੀ। ਨੈਕਸਟ ਹੈਗੀ ਏ, ਹੋਰਾਂ ਤੇ ਹੋਰ ਤੇ ਨੀ ਸੱਸ ਲੜਦੀ ਪੁੱਤਾਂ ਦੇ ਜ਼ੋਰ ਤੇ ਨੀ, ਸੱਸ ਲੜਦੀ ਪੁੱਤਾਂ ਦੇ ਜ਼ੋਰ ਤੇ ਨੀ। ਇਹ ਵੀ ਬਹੁਤ ਸੋਹਣੀ ਸੀ ਸੱਸ ਲਈ ਬੋਲੀ। ਸੱਸ ਮੇਰੀ ਦੇ ਮੁੰਡਾ ਹੋਇਆ, ਸੱਸ ਮੇਰੀ ਦੇ ਮੁੰਡਾ ਹੋਇਆ, ਲੋਕੀ ਦੇਣ ਵਧਾਈਆਂ ਨੀ, ਸ਼ਰੀਕ ਜੰਮਿਆ ਜਾਨ ਮੁੱਠੀ ਵਿੱਚ ਆਈ ਨੀ, ਸ਼ਰੀਕ ਜੰਮਿਆ ਜਾਨ ਮੁੱਠੀ ਵਿੱਚ ਆਈ ਨੀ, ਸ਼ਰੀਕ ਜੰਮਿਆ। ਢੇਰ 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 ਦਾਰੂ ਦਾ ਬਹਾਨਾ ਲਾ ਕੇ ਮੁੰਡਾ ਦਸਤਕ ਤੇ ਕਿਉਂ ਭੇੜੇ ਵੇ, ਮੈਂ ਕਿਹੜਾ ਨਿਆਣੀ ਸੀ, ਮੈਂ ਕਿਹੜਾ ਨਿਆਣੀ ਸੀ, ਮੈਂ ਜਾਣਾ ਢੰਗ ਬਥੇਰੇ, ਨਿਕਲ ਫਰੰਟ ਗਈ ਆਈ ਨਾ ਹੱਥਾਂ 'ਚ ਮੇਰੇ, ਨਿਕਲ ਫਰੰਟ ਗਈ ਆਈ ਨਾ ਹੱਥਾਂ 'ਚ ਮੇਰੇ, ਨਿਕਲ ਫਰੰਟ ਗਈ। ਪੂਰਾ ਭਰਤੀ ਹੋ ਗਿਆ, ਪਰ ਪੂਰਾ ਭਰਤੀ ਹੋ ਗਿਆ ਨੀ, ਉਹਨੂੰ ਬਾਰਡਰ ਮਿਲਿਆ ਟਾਕਾ ਨੀ, ਵਰੇ ਦਿਨਾਂ ਪਿੱਛੋਂ ਆਇਆ ਨੀ, ਵਰੇ ਦਿਨਾਂ ਪਿੱਛੋਂ ਆਇਆ ਨੀ, ਦਰ ਵਿੱਚ ਖੇਲਦਾ ਕਾਕਾ ਨੀ, ਜੋਰੋ ਨੂੰ ਜਾ ਕੇ ਪੁੱਛਦਾ ਨੀ, ਜੋਰੋ ਨੂੰ ਜਾ ਕੇ ਪੁੱਛਦਾ ਨੀ, ਸਾਲੀਏ ਆਹ ਕੀ ਹੋ ਗਿਆ ਬਾਕਾ ਨੀ, ਜੋਰੋ ਨੇ ਤਾਂ ਦੱਸਿਆ ਸੀ, ਜੋਰੋ ਨੇ ਤਾਂ ਦੱਸਿਆ ਸੀ, ਬਿਨ ਬਦਲਾਂ ਹੋ ਗਿਆ ਛੜਾਕਾ ਨੀ ਹੱਸ ਹੱਸ ਦੱਸਦੀ ਆ, ਹੱਸ ਹੱਸ ਦੱਸਦੀ ਆ, ਛੋਲਿਆਂ ਨੂੰ ਪਿਆ ਪਟਾਕਾ, ਸਾਲੀ ਦੇ ਮਾਰੇ ਖਿੱਚ ਕੇ, ਸਾਲੀ ਦੇ ਮਾਰ ਖਿੱਚ ਕੇ, ਵੱਟ ਕੇ ਮਾਰ ਚਟਾਕਾ, ਕਹਿੰਦੀ ਚੱਲ ਛੱਡ ਗੁੱਸਾ, ਮੁਕਤੀ ਮਿਲ ਗਿਆ ਕਾਕਾ, ਕਹਿੰਦੀ ਛੱਡ ਗੁੱਸਾ, ਮੁਕਤੀ ਮਿਲ ਗਿਆ ਕਾਕਾ, ਕਹਿੰਦੀ ਚੱਲ ਛੱਡ ਗੁੱਸਾ। ਵੇੜਾ ਵੇੜਾ ਵੇੜਾ, ਪੂਣੀਆਂ ਮੈਂ ਦੋ ਕੱਤੀਆਂ, ਪੂਣੀਆਂ ਮੈਂ ਦੋ ਕੱਤੀਆਂ, ਟੁੱਟ ਪੈਣੇ ਦਾ ਬਾਰ੍ਹਵਾਂ ਗੇੜਾ, ਦੇਲੀ ਵਿੱਚ ਕੁੱਤਾ ਚਰਖਾ, ਦੇਲੀ ਵਿੱਚ ਕੱਤਾ ਚਰਖਾ, ਘਰ ਦਾ ਮਹਿਕ ਗਿਆ ਵਿਹੜਾ, ਲੰਘਦੀ ਏ ਨੱਕ ਵੱਟ ਕੇ, ਲੰਘਦੀ ਏ ਨੱਕ ਵੱਟ ਕੇ, ਤੈਨੂੰ ਮਾਣ ਨੀ ਚੰਦਰੀਏ ਕਿਹੜਾ, ਲੱਕ ਦੀ ਪਤਲੀ ਤੋਂ ਨਾਗ ਪਾ ਲਿਆ ਪੇਰਾ, ਲੱਕ ਤੋਂ ਪਤਲੋ ਨੂੰ ਨਾਗ ਪਾ ਲਿਆ ਘੇਰਾ, ਲੱਕ ਦੀ ਪਤਲੋ ਨੂੰ ਨਾਗ ਪਾ ਲਿਆ ਘੇਰਾ, ਲੱਕ ਦੀ ਪਤਲੋ ਨੂੰ। ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਮੇਚਦਾ ਨੀ, ਜੀਟੀ ਰੋਡ 'ਤੇ ਪਕੌੜੇ ਵੇਚਦਾ ਨੀ, ਜੀਟੀ ਰੋਡ 'ਤੇ ਪਕੌੜੇ ਵੇਚਦਾ ਨੀ। ਸੱਸ ਮੇਰੀ ਦੇ ਕਾਕਾ ਹੋਇਆ ਨਾ ਤਰਿਆ, ਗੁਰੂ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ। ਟੇਰਾ ਟੇਰਾ ਟੇਰਾ, ਪੱਟਿਆ ਤੂੰ ਮੋਟੀ ਅੱਖ ਦਾ, ਪੱਟਿਆ ਤੂੰ ਮੋਟੀ ਅੱਖ ਦਾ, ਗੋਰਾ ਰੰਗ ਸੀ ਗੱਭਰੂਆ ਤੇਰਾ, ਕਿਹੜੀ ਗੱਲੋਂ ਮੁੱਖ ਮੋੜ ਗਿਆ, ਕਿਹੜੀ ਗੱਲੋਂ ਮੁੱਖ ਮੋੜ ਗਿਆ, ਕੀ ਲੈ ਕੇ ਮੁੱਕਰ ਗਈ ਤੇਰਾ, ਜਿਗਰਾ ਰੱਖ ਮਿੱਤਰਾ, ਆਉਂਦਾ ਪਿਆਰ ਬਥੇਰਾ, ਜਿਗਰਾ ਰੱਖ ਮਿੱਤਰਾ, ਆਉਂਦਾ ਪਿਆਰ ਬਥੇਰਾ, ਜਿਗਰਾ ਰੱਖ ਮਿੱਤਰਾ। ਧਾਵੇ ਧਾਵੇ ਧਾਵੇ, ਕੰਨੀਦਾਰੀ ਮੁੰਡਾ ਬੰਨੇ ਪਰ ਚਾਦਰਾ, ਕੰਨੀਦਾਰ ਮੁੰਡਾ ਬੰਨੇ ਚਾਦਰਾ, ਪਿੰਜਣੀਆਂ ਨਾਲ ਸੁਹਾਵੇ, ਚੰਦ ਕਾਸ਼ ਨੀ ਬੰਨ੍ਹਦਾ ਸਾਫਾ, ਦੁੱਧ ਕਾਸ਼ ਨੀ ਬੰਨ੍ਹਦਾ ਸਾਫੇ, ਜਿਵੇਂ ਉੱਡਿਆ ਕਬੂਤਰ ਜਾਵੇ ਨੀ, ਮਲਮਲ ਦੇ ਸੋਂਦੇ ਕੁੜਤੇ, ਮਲਮਲ ਦੇ ਸੋਂਦੇ ਕੁੜਤੇ, ਜਿਉਂ ਬਗਲਾ ਤਲਾਅ ਵਿੱਚ ਨਾਵੇ, ਨੱਚਦੀ ਪਤਲੋ ਦੀ ਸਿਫਤ ਕਰੀ ਨਾ ਜਾਵੇ, ਨੱਚਦੀ ਪਤਲੋ ਦੀ ਸਿਫਤ ਕਰੀ ਨਾ ਜਾਵੇ, ਨੱਚਦੀ ਪਤਲੋ ਤੋਂ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੇ ਕਿਹੜੀ ਬੋਲੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਇਸ ਦੇ ਨਾਲ ਹੀ ਨੈਕਸਟ ਵੀਡੀਓ ਦੇ ਨਾਲ। ਤੇ ਤੁਸੀਂ ਦੱਸ ਸਕਦੇ ਹੋ ਤੁਹਾਨੂੰ ਕਿਸ ਤਰ੍ਹਾਂ ਦੀਆਂ ਬੋਲੀਆਂ ਚਾਹੀਦੀਆਂ ਨੇ, ਵੀਰ ਦੇ ਵਿਆਹ ਦੀਆਂ, ਭਾਬੋ ਦੇ, ਜਾਂ ਕੋਈ ਵੀ ਕਿਹੜੀਆਂ ਬੋਲੀਆਂ ਚਾਹੀਦੀਆਂ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਤੇ। ਲਾਸਟ ਤੱਕ ਦੇਖਣ ਲਈ ਧੰਨਵਾਦ।